ਥਾਣਾ ਦਸੂਹਾ ਅਧੀਨ ਆਉਂਦੇ ਪਿੰਡ ਆਲਮਪੁਰ ਦੇ ਵਿੱਚ ਮੌਜੂਦ ਹਾਂ ਜੀ, ਜਿੱਥੇ ਕਿ ਕੱਲ੍ਹ ਇੱਕ ਖਬਰ ਜਿਹੜੀ ਆ ਨਸ਼ਰ ਹੋਈ ਸੀ PST ਦੇ ਵਿੱਚ। ਉਹਦੇ ਵਿੱਚ ਇੱਕ ਧਿਰ ਨੇ ਦੋਸ਼ ਲਾਇਆ ਸੀਗਾ ਵੀ ਇੱਥੇ ਜਿਹੜਾ ਸਾਡੀ ਕੁੱਟਮਾਰ ਕੀਤੀ ਜਾਂਦੀ ਆ, ਔਰ ਨਾਲ ਹੀ ਇੱਕ ਬਾਬਾ ਜੀ ਨੇ ਇੱਥੇ ਘਰ ਦੇ ਵਿੱਚ ਦਰਬਾਰ ਬਣਾਇਆ, ਉਹਨਾਂ ਨੇ ਇੱਥੇ ਬਾਹਰੋਂ ਬੰਦੇ ਬੁਲਾ ਕੇ ਔਰ ਨਸ਼ਾ ਜਿਹੜਾ ਇੱਥੇ ਵੇਚਿਆ ਜਾਂਦਾ। ਗੱਲਬਾਤ ਕਰਾਂਗੇ, ਬਾਬਾ ਜੀ ਵੀ ਸਾਡੇ ਨਾਲ ਮੌਜੂਦ ਨੇ, ਪਿੰਡ ਵਾਸੀ ਮੌਜੂਦ ਨੇ, ਉਹਨਾਂ ਦਾ ਕੀ ਕਹਿਣਾ ਆ, ਦੂਜਾ ਪੱਖ ਆਪਾਂ ਜਾਣਨ ਲਈ ਅੱਜ ਪਹੁੰਚੇ ਹਾਂ ਜੀ ਪਿੰਡ ਆਲਮਪੁਰ ਦੇ ਵਿੱਚ। ਹਾਂਜੀ ਬਾਬਾ ਜੀ, ਜੈ ਪੀਰਾਂ ਦੀ।
ਜੈ ਪੀਰਾਂ ਦੀ ਜੀ।
ਕੱਲ੍ਹ ਦਾ ਤੁਹਾਡੇ ਤੇ ਕੁਛ ਪਿੰਡ ਦੇ ਹੀ ਲੋਕਾਂ ਨੇ ਜਿਹੜਾ ਦੋਸ਼ ਲਾਇਆ, ਤੁਹਾਡੇ ਆਂਢ ਗੁਆਂਢ ਦੇ ਵਿੱਚ ਹੀ ਘਰ ਆ, ਵੀ ਸਾਡੀ ਕੁੱਟਮਾਰ ਕੀਤੀ ਹੈ ਜੀ, ਵੱਢ ਟੁੱਕ ਕੀਤੀ ਹੈ, ਔਰ ਤੁਹਾਡੇ ਜਿਹੜਾ ਵੀ ਪਿੰਡ ਦੇ ਵਿੱਚ ਤੁਹਾਡੇ ਦਰਬਾਰ ਤੇ ਗਲਤ ਬੰਦੇ ਆਉਂਦੇ ਆ, ਕੋਈ ਨਸ਼ੇ ਵਾਲੇ ਬੰਦੇ ਆਉਂਦੇ ਆ, ਜਾਂ ਤੁਸੀਂ ਜਿਹੜਾ ਹੈਗਾ ਵੀ ਇੱਥੇ ਨਸ਼ਾ ਵੇਚਦੇ ਹੋ। ਕੀ ਇਹ ਦੋਸ਼ ਗਲਤ ਆ ਜਾਂ?
ਮੈਂ 10 ਸਾਲ ਹੋ ਗਈ ਹਾਂ ਦਰਬਾਰ ਤੇ ਗੱਦੀ ਤੇ ਬੈਠਿਆਂ ਨੂੰ, ਉਦੋਂ ਨਹੀਂ ਕਿਸੇ ਨੇ ਆਵਾਜ਼ ਉਠਾਈ, ਵੋਟਾਂ ਦੇ ਲਾਗੇ ਆ ਕੇ ਸਾਰਿਆਂ ਨੇ ਆਵਾਜ਼ ਉਠਾਈ ਤੇ ਇਹਨਾਂ ਨੇ ਮਾਰ ਕੁੱਟ ਕੀਤੀ, ਵੋਟਾਂ ਦਾ ਕਰਕੇ ਮੇਰੇ ਤੇ ਦਬਾਅ ਪਾਇਆ ਇਹਨਾਂ ਨੇ। ਇਹਨਾਂ ਨੂੰ ਮੈਂ ਕਿਹਾ, ਤੂੰ 10 ਸਾਲ ਹੋ ਗਿਆ ਮੈਂਬਰ ਬਣੇ ਨੂੰ, ਹੁਣ ਨਹੀਂ ਤੈਨੂੰ ਅਸੀਂ ਮੈਂਬਰ ਬਣਾਉਣਾ, ਹੁਣ ਅਸੀਂ ਆਪਣਾ ਬੰਦਾ ਖੜ੍ਹਾ ਕਰਨਾ। ਸਾਡੀ ਫੈਮਿਲੀ ਦੀਆਂ 100 ਵੋਟਾਂ ਵਾ। ਇਹਨਾਂ ਨੇ ਇਸ ਕਰਕੇ ਸਾਡੇ ਘਰ ਆ ਕੇ ਮਾਰ ਕੁੱਟ ਕੀਤੀ, ਸਾਡੀ ਵਹੁਟੀ ਨੂੰ ਕੁੱਟਿਆ, ਸਾਡੇ ਮੁੰਡੇ ਨੂੰ ਕੁੱਟਿਆ। ਮੁੰਡੇ ਦੀ ਕਿਉਂਕਿ ਉਹਨੂੰ ਮਿਰਗੀ ਦਾ ਦੌਰਾ ਪੈਂਦਾ, ਉਹਨੂੰ ਵੀ ਦਵਾਈ ਚੱਲਦੀ ਆ। ਵੱਡਾ ਜਿਹੜਾ ਮੁੰਡਾ ਵਾ ਸਾਡਾ, ਦੇਖ ਲਓ, ਉਹ ਲੜਾਈ ਜੋਗਾ ਹੈ ਨੀਗਾ, ਅੰਗਹੀਣ ਵਾ ਉਹ।
ਪ੍ਰਸ਼ਾਸਨ ਤੋਂ ਕੀ ਮੰਗ ਕਰਦੇ ਆ ਜੇ ਤੁਹਾਡੇ ਤੇ ਗਲਤ ਦੋਸ਼ ਲਾਏ ਆ ਤੇ?
ਇਨਸਾਫ ਚਾਹੀਦਾ ਮੈਨੂੰ, ਇਸ ਗੱਲ ਦਾ ਇਨਸਾਫ ਚਾਹੀਦਾ। ਮੈਂ 10 ਸਾਲ ਹੋ ਗਏ ਦਰਬਾਰ ਤੇ ਬੈਠੀ ਨੂੰ, ਉਦੋਂ ਦੀ ਕਿਸੇ ਨੇ ਆਵਾਜ਼ ਨਹੀਂ ਉਠਾਈ ਮੇਰੇ ਬਾਰੇ। ਵੋਟਾਂ ਦੇ ਲਾਗੇ ਆ ਕੇ ਮੇਰੇ ਬਾਰੇ ਆਵਾਜ਼ ਉਠਾਈ ਸਾਰਿਆਂ ਨੇ।
ਕਿਉਂਕਿ ਜੇ ਕੋਈ ਪਿੰਡ ਦੇ ਵਿੱਚ ਕੋਈ ਬੰਦਾ ਗਲਤ ਹੋਵੇ ਤੇ ਕੈਮਰਾਮੈਨ ਨੂੰ ਕਹਾਂ ਤਸਵੀਰਾਂ ਦਿਖਾਓ, ਇੰਨੇ ਜਨਤਾ ਜਿਹੜੀ ਨਾਲ ਕਿਸੇ ਬਾਬੇ ਦੇ ਨਹੀਂ ਜੁੜਦੀ, ਜੇ ਗਲਤ ਆ ਤੇ ਉਹ ਇਕੱਲਾ ਹੀ ਰਹਿ ਜਾਂਦਾ। ਪਰ ਇੱਥੇ ਦੇਖੋ ਤਸਵੀਰਾਂ, ਪੂਰਾ ਪਿੰਡ ਜਿਹੜਾ ਨਾਲ ਆ ਇਹਨਾਂ ਦੇ, ਫਿਰ ਵੀ ਜਿਹੜਾ ਦੋਸ਼ ਜਿਹੜੇ ਆ ਇਹਨਾਂ ਨੇ ਨਕਾਰੇ ਆ। ਇਹਨਾਂ ਨੇ ਕਿਹਾ ਵੀ ਗਲਤ ਦੋਸ਼ ਲਾ ਰਹੇ ਆ, ਸਿਰਫ ਵੋਟਾਂ ਦਾ ਪ੍ਰੋਪੇਗੈਂਡਾ। ਸਾਡੇ ਨਾਲ ਮੈਂਬਰ ਪੰਚਾਇਤ ਜਿਹੜੇ ਹੈਗੇ ਨੇ ਤਰਸੇਮ ਜੀ, ਉਹ ਵੀ ਨਾਲ ਮੌਜੂਦ ਨੇ। ਗੱਲਬਾਤ ਕਰਦੇ ਆਪਾਂ ਵੀ ਕੀ ਜਿਹੜਾ ਮਸਲਾ ਸੀਗਾ ਜੀ ਇਹ।
ਮਸਲਾ ਤੇ ਸਾਰਾ ਜੀ ਇਹ ਵੋਟਾਂ ਦਾ। ਸਭ ਤੋਂ ਪਹਿਲਾਂ ਅਸੀਂ ਫਤਿਹ ਬੁਲਾਉਂਦੇ ਹਾਂ। ਸਭ ਤੋਂ ਪਹਿਲਾਂ ਫਤਿਹ ਬੁਲਾਵਾਂਗਾ, ਸ਼੍ਰੀ ਵਾਹਿਗੁਰੂ ਜੀ ਕਾ ਖਾਲਸਾ, ਸ਼੍ਰੀ ਵਾਹਿਗੁਰੂ ਜੀ ਕੀ ਫਤਿਹ। ਮੈਂ ਨਰਿੰਦਰਪਾਲ ਸਨ of Tarsem Lal, ward number 1 ਵਿੱਚੋਂ ਕੈਂਡੀਡੇਟ ਹਾਂ। PST news ਵਾਲਿਆਂ ਦਾ ਬਹੁਤ ਹੀ ਧੰਨਵਾਦ ਕਰਦਾ ਹਾਂ ਕਿ ਜਿਨ੍ਹਾਂ ਨੇ ਆਪਣਾ ਸਮਾਂ ਕੱਢ ਕੇ ਸਾਡੇ ਪੱਖ ਦੀ ਵੀ ਗੱਲ ਰੱਖੀ ਹੈ। ਸਾਡੇ ਰੁਲਦਾ ਰਾਮ ਸਨ ਆਫ ਮਹੀਦ ਰਾਮ ਮਹੀਦਾ ਨੇ ਜੋ ਵੀ ਬਿਆਨ ਦਿੱਤੇ ਹਨ ਕਿ ਸਾਰੇ ਹੀ ਦੋਸ਼ ਗਲਤ ਹਨ, ਤਾਂ ਜੋ ਸਾਨੂੰ ਇਸ ਚੀਜ਼ ਦਾ ਸਬੂਤ ਦਿੱਤਾ ਜਾਵੇ, ਕਿਹੜੇ ਚਿੱਟਾ ਵੇਚਦੇ ਹਨ ਤੇ ਕਿਹੜੇ ਖਾਂਦੇ ਹਨ। ਸਾਡੇ ਪਿੰਡ ਦੇ ਸਾਰੇ ਹੀ ਮੋਹਤਬਰਾਂ ਨੂੰ ਪਤਾ ਹੈ, ਸਾਡੇ ਪਿੰਡ ਵਿੱਚ ਇਹੋ ਜਿਹਾ ਕੰਮ ਨਹੀਂ ਹੋ ਰਿਹਾ।
ਅਤੇ ਇਸ ਗੱਲ ਦੀ ਇਨਕੁਆਇਰੀ ਕਰਵਾਈ ਜਾਵੇ। ਜੋ ਵੀ ਇਹਨਾਂ ਬਿਆਨਬਾਜ਼ੀ ਰੁਲਦਾ ਰਾਮ ਨੇ ਦਿੱਤੀ ਹੈ, ਇਹ ਇਲੈਕਸ਼ਨ ਅਤੇ ਪਿੰਡ ਦੇ ਮਾਹੌਲ ਖਰਾਬ ਕਰਨ ਵਾਸਤੇ ਹੀ ਦਿੱਤੀ ਹੈ। ਇਸ ਉਪਰੰਤ ਇਸ 'ਤੇ ਤੁਰੰਤ ਤੋਂ ਤੁਰੰਤ ਕਾਰਵਾਈ ਕੀਤੀ ਜਾਵੇ, ਜੋ ਵੀ ਰੁਲਦਾ ਰਾਮ ਜੀ ਨੇ ਨਸ਼ੇ ਅਤੇ ਇਲਜ਼ਾਮ ਲਾਏ ਹਨ। ਇਸ ਕੋਲੋਂ ਇਸ ਦਾ ਸਬੂਤ ਲਿਆ ਜਾਏ। ਸਾਡੇ ਪਿੰਡ ਦੇ ਸਰਪੰਚ ਸ਼੍ਰੀ ਨਵਦੀਪਾਲ ਸਿੰਘ ਜੀ ਬਹੁਤ ਹੀ ਵਧੀਆ ਬੰਦੇ ਹਨ ਅਤੇ ਰੁਲਦਾ ਰਾਮ ਜੀ ਨੇ ਇਹਨਾਂ ਦੀ ਮੀਡੀਆ ਵਿੱਚ ਵੀ ਬੇਇੱਜ਼ਤੀ ਕੀਤੀ ਹੈ ਕਿ ਇਹਨਾਂ ਨੂੰ ਗਾਲਾਂ ਕੱਢੀਆਂ ਹਨ ਅਤੇ ਨੌਜਵਾਨ ਹਨ, ਉਹ ਸਾਰਿਆਂ ਦੀ ਹੀ ਗੱਲ ਬਹੁਤ ਹੀ ਪਿਆਰ ਨਾਲ ਸੁਣਦੇ ਹਨ। ਇਸ ਕਰਕੇ ਮੈਂ ਇੱਥੇ ਹੀ ਫਤਿਹ ਬੁਲਾਉਂਦਾ ਹਾਂ। ਵਾਹਿਗੁਰੂ ਜੀ ਕਾ ਖਾਲਸਾ, ਵਾਹਿਗੁਰੂ ਜੀ ਕੀ ਫਤਿਹ।
ਹਾਂਜੀ, ਕੀ ਨਾਮ ਜੀ ਤੁਹਾਡਾ?
ਰਣਜੀਤ ਜੀ।
ਅੱਛਾ ਜੀ। ਇੱਥੇ ਦੇ ਆਲਮਪੁਰ ਦੇ?
ਹਾਂਜੀ, ਹਾਂਜੀ, ਆਲਮਪੁਰ ਦਾ ਜੀ ਰਹਿਣਾ।
ਜਿਹੜੀ ਅੱਜ ਘਟਨਾ ਕੱਲ੍ਹ ਜਿਹੜਾ ਦੋਸ਼ ਲਾਏ ਆ ਉਹਨਾਂ ਨੇ ਵੀ ਬਾਬਾ ਜੀ ਇੱਥੇ ਨਸ਼ਾ ਵਿਕਦਾ ਜੀ, ਆਹ ਝਗੜਾ ਹੁੰਦਾ, ਸਾਨੂੰ ਗੁੰਡਾਗਰਦੀ, ਕੀ ਇਹ ਤੁਹਾਨੂੰ ਲੱਗਦਾ ਨਹੀਂ ਵੀ ਇਹ ਜਿਹੜਾ ਇਲੈਕਸ਼ਨ ਕਰਕੇ ਜਿਹੜਾ ਪ੍ਰੋਪੋਗੰਡਾ ਜਿਹੜਾ ਕੁਛ ਵਿਰੋਧੀ ਪਾਰਟੀਆਂ ਵੱਲੋਂ ਕੀਤਾ ਜਾਂਦਾ ਹੈ?
ਸਰ ਦੇਖੋ ਵੀ ਜਾਂ ਤਾਂ ਵੀ ਨਸ਼ਾ ਵਿਕਦਾ ਹੋਵੇ ਨਾ ਤੇ ਹਰ ਪੁਲਿਸ ਵਾਲੇ ਨੂੰ ਵੀ ਪਤਾ ਵੀ ਇਸ ਪਿੰਡ 'ਚ ਨਸ਼ਾ ਵਿਕਦਾ।
ਬਿਲਕੁਲ।
ਤੇ ਇਹ ਅੱਜ ਤੋਂ 10 ਸਾਲ ਪਹਿਲੇ ਸਾਡੀ ਸਿਸਟਰ ਆ ਮੇਰੀ ਜਿਹੜੀ ਗੱਦੀ ਤੇ ਬੈਠੀ ਆ।
ਜੀ।
ਤੇ ਅੱਜ ਤੋਂ 10 ਸਾਲ ਪਹਿਲੇ ਕਿਉਂ ਨਹੀਂ ਇਹਨਾਂ ਨੇ ਐਲੀਗੇਸ਼ਨ ਲਾਇਆ? ਹੁਣ ਸਰਪੰਚ ਸਾਹਿਬ ਦਾ ਵੀ ਇਹਨਾਂ ਨੇ ਨਾਮ ਵਿੱਚ ਬਦਨਾਮ ਕੀਤਾ ਵੀ ਸਰਪੰਚ ਨੂੰ ਵੀ ਗਾਲਾਂ ਕੱਢੀਆਂ। ਸਾਡੇ ਪਿੰਡ ਦੇ ਸਰਪੰਚ ਜਿਹੜੇ ਆ ਇੰਨੇ ਇਨਸਾਨ ਵਧੀਆ ਹਨ ਉਹ ਕਿ ਸਾਡੇ ਪਿੰਡ ਦੀਆਂ ਹਰ ਗਲੀ ਉਹਨਾਂ ਨੇ ਪੱਕੀਆਂ ਕਰਾਈਆਂ। ਤੇ ਕਦੀ ਕੋਈ ਐਲੀਗੇਸ਼ਨ ਲਾ ਦਿੰਦੇ ਆ ਵੀ ਇਹ ਪਿੰਡ ਵਿੱਚ ਪਾਣੀ ਖਲੋਂਦਾ। ਸਾਡੇ ਪਿੰਡ ਦੀਆਂ ਦੇਖ ਲਓ, ਤੁਸੀਂ ਆਪ ਹੀ ਦੇਖ ਲਓ ਵੀ ਗਲੀਆਂ, ਹਰ ਗਲੀ ਪੱਕੀ ਆ, ਹਰ ਘਰ ਨੂੰ ਗਲੀ ਉਹਨਾਂ ਨੇ ਦਿੱਤੀ, ਉਹਨਾਂ ਨੂੰ ਵੀ ਨਜਾਇਜ਼ ਬਦਨਾਮ ਕਰਦਾ। ਇਹ ਸਾਡਾ ਹੁਣ ਮੇਰੀ ਭੈਣ ਹੈਗੀ ਆ ਬਾਬੇ ਗੱਦੀ ਤੇ ਬੈਠੀ, ਉਹਨਾਂ ਤੇ ਇਹ ਦਬਾਅ ਪਾਉਂਦੇ ਆ, ਉਹਨਾਂ ਦੇ ਮਗਰ ਅਸੀਂ ਚਾਰ ਜੀਅ ਹੈਗੇ ਆ। ਇਹ ਕਹਿੰਦੇ ਆ ਵੀ ਇਹਨੂੰ ਦਬਾਅ ਪਾ ਕੇ ਇਹ 'ਤੇ ਐਲੀਗੇਸ਼ਨ ਲਾਈਏ ਵੀ ਇਹ ਨਸ਼ਾ ਵੇਚਦੇ ਪਏ ਆ। ਤੇ ਇੱਦਾਂ ਦੀ ਸਰ ਗੱਲ ਕੋਈ ਨਹੀਂ, ਕਿਤੇੋਂ ਵੀ ਸਬੂਤ ਲਿਆ ਜਾਵੇ ਪਿੰਡ ਦੇ ਵਿੱਚੋਂ, ਕੋਈ ਵੀ ਸਰਪੰਚ ਕਹਿ ਦੇਵੇ ਜਾਂ ਕੋਈ ਵੀ ਮੋਤਬਾਰ ਕਹਿ ਦੇਵੇ ਵੀ ਇਹ ਨਸ਼ਾ ਵੇਚਦੇ ਜਾਂ ਮੁੰਡੇ ਪੀਂਦੇ ਆ ਸਾਡੇ, ਉਹਨਾਂ ਦਾ ਮੈਡੀਕਲ ਕਰਾਇਆ ਜਾਵੇ।
ਕਿਉਂਕਿ ਜੇ ਨਸ਼ਾ ਪਿੰਡ ਦੇ ਵਿੱਚ ਵਿਕਦਾ ਹੋਵੇ ਤਾਂ ਉਹਦੇ ਵਿੱਚ ਇਲੈਕਸ਼ਨ ਦੇ ਲਾਗੇ ਹੀ ਕਿਉਂ ਜਿਹੜਾ ਇਹ ਰੌਲਾ ਪਿਆ? ਪਹਿਲਾਂ ਵੀ ਪੈ ਸਕਦਾ ਹੈ।
ਹਾਂਜੀ, ਪਹਿਲੇ ਤਾਂਹੀਓ ਤੁਹਾਨੂੰ ਦੱਸਿਆ ਵੀ ਅੱਜ ਤੋਂ 10 ਸਾਲ ਪਹਿਲੇ ਸਾਡੀ ਸਿਸਟਰ ਬੈਠੀ ਗੱਦੀ ਦੇ ਉੱਤੇ, ਪਹਿਲੇ ਵੀ ਰੌਲਾ ਪੈ ਸਕਦਾ ਸੀ, ਅੱਜ ਹੀ ਕਿਉਂ ਰੌਲਾ ਪਿਆ ਆ? ਇਹ ਸਿਰਫ ਇਲੈਕਸ਼ਨ ਦਾ ਕਰਕੇ ਪਿਆ ਸਰ।
ਕੀ ਮੰਗ ਕਰਦੇ ਪ੍ਰਸ਼ਾਸਨ?
ਅਸੀਂ ਪ੍ਰਸ਼ਾਸਨ ਤੋਂ ਇਹੀ ਮੰਗ ਕਰਦੇ ਹਾਂ ਵੀ ਸਾਡੇ ਭੈਣ ਨੂੰ ਇਨਸਾਫ ਮਿਲਿਆ ਜਾਵੇ। ਇੱਕ ਮੇਰਾ ਬ੍ਰਦਰ ਹੈਗਾ ਛੋਟਾ ਮੇਰੀ ਭੈਣ ਦਾ, ਉਹ ਵਿਚਾਰਾ ਹੈਂਡੀਕੈਪ ਆ, ਇੱਕ ਨੂੰ ਵੈਸੇ ਹੀ ਮਿਰਗੀ ਦੇ ਦੌਰੇ ਪੈਂਦੇ ਆ। ਇਹ ਉਲਟ ਇਹਨਾਂ ਦੇ ਮੈਨੂੰ ਇਹਨਾਂ ਨੇ ਫੜਾ ਕੇ ਤੇ ਬਾਅਦ ਦੇ ਵਿੱਚ ਮੇਰੇ ਜੀਆਂ ਦੇ ਉੱਤੇ ਅਟੈਕ ਕੀਤਾ ਸਾਡੀਆਂ।
ਤੁਹਾਡੇ ਕਿੰਨੇ ਬੰਦੇ ਐਡਮਿਟ ਆ ਜੀ ਸਰਕਾਰੀ ਹਸਪੀਟਲ ਜਿਹੜੇ ਸੱਟਾਂ ਲੱਗੀਆਂ ਜਿਹਨਾਂ ਨੂੰ?
ਸਾਡੇ ਬੰਦੇ ਜੀ ਪੰਜ ਆ ਜੀ, ਪੰਜਾਂ ਨੂੰ ਇਹਨਾਂ ਨੇ ਐਡਮਿਟ ਕੀਤਾ। ਦੋ ਤਾਂ ਸਾਡੀਆਂ ਹੈਗੀਆਂ ਜਨਾਨੀਆਂ ਤੇ ਦੋ ਮੁੰਡੇ ਸਾਡੇ, ਤੇ ਇਹਨਾਂ ਨੇ ਸਾਰਿਆਂ ਨੇ ਦੇਖ ਲਓ ਜਾ ਕੇ ਉੱਥੇ, ਜੇ ਤਾਂ ਝੂਠ ਹੋਵੇ, ਸਰਾਸਰ ਝੂਠ ਹੋਵੇ ਤੇ ਅਸੀਂ ਜ਼ਿੰਮੇਵਾਰ ਹਾਂ। ਇਹਨਾਂ ਨੇ ਆ ਕੇ ਕੁੱਟਮਾਰ ਕੀਤੀ ਹੈ। ਜੇ ਤੁਸੀਂ ਕੁੱਟਣਾ ਬੰਦਿਆਂ ਨੂੰ ਕੁੱਟ ਲੈਂਦੇ, ਸਾਨੂੰ ਕੁੱਟ ਲੈਂਦੇ, ਸਾਨੂੰ ਕੋਈ ਇਤਰਾਜ਼ ਨਹੀਂ। ਸਾਡੀਆਂ ਜਨਾਨੀਆਂ ਤੇ ਇਹਨਾਂ ਨੇ ਅਟੈਕ ਕੀਤਾ। ਇਹ ਰੁਲਦਾ ਰਾਮ ਬਾਹਰੋਂ ਬੰਦੇ ਸੱਦਦਾ, ਇਹਦੇ ਡਮਾਣਿਆਂ ਤੋਂ ਬੰਦੇ ਆਏ, 20-25 ਬੰਦੇ ਆਏ ਆ, ਉਹਨਾਂ ਨੇ ਅਟੈਕ ਕੀਤਾ। ਉਹਦੀ ਰਿਕਾਰਡਿੰਗ ਵੀ ਜਿਹੜੀ ਵੀਡੀਓ 'ਚ ਪਾਈ ਗਈ ਆ, ਉਹ ਰਿਕਾਰਡਿੰਗ ਇਹਦੀਆਂ ਸੋਨੀ ਦੇ ਸਾਲੇ ਦੀਆਂ ਵਾ।
ਠੀਕ।
ਉਹ ਸਬੂਤ ਅਸੀਂ ਕਰਾਂਗੇ ਜੀ।
ਧੰਨਵਾਦ।
ਧੰਨਵਾਦ।
ਹਾਂਜੀ, ਕੀ ਨਾਮ ਜੀ?
ਭਾਜੀ, ਮੇਰਾ ਧਰਮਪਾਲ।
ਅੱਛਾ ਜੀ।
ਮੈਂ ਉੱਤੋਂ ਗਲੀ ਚੋਂ ਲੰਘਿਆ।
ਹਾਂਜੀ।
ਮੈਂ ਕੱਖ ਵੀ ਨਹੀਂ, ਕੁਛ ਵੀ ਨਹੀਂ, ਮੈਂ ਉੱਦਾਂ ਹੀ ਤੁਰਿਆ ਤੇ ਮੁੰਡਾ ਨਾਲ ਹੋਰ ਸੀ ਇੱਥੇ, ਇਹ ਅੱਗੇ ਅੱਗੇ ਜਾ ਰਿਹਾ ਸੀਗਾ, ਮੈਂ ਪਿੱਛੇ ਜਾ ਰਿਹਾ ਸੀ। ਇਹਨੇ ਮੈਨੂੰ ਧੱਕਾ ਮਾਰਿਆ, ਮੇਰੇ ਆਹ ਸੱਟ ਲੱਗੀ, ਤੁਹਾਨੂੰ ਦੱਸਿਆ ਵੀ।
ਹਾਂਜੀ, ਹਾਂਜੀ।
ਇਹ ਬੇਨਜਾਇਜ਼, ਜੇ ਮੈਂ ਗਾਲ ਕੱਢੀ ਹੋਵੇ ਜਾਂ ਮੰਦਾ ਬੋਲਿਆ ਹੋਵੇ ਤੇ ਫੇਰ ਬੰਦਾ ਕਹਵੇ ਵੀ ਇਹਨੇ ਗਾਲ ਕੱਢੀ। ਮੈਂ ਪੂਰੇ ਪਿੰਡ ਦੇ ਵਿੱਚ ਨਹੀਂ ਬੋਲਦਾ। ਇਹ ਮਾੜਾ ਕੰਮ ਕਰਦੇ ਆ। ਹਲਾਮੀ ਹਲਾਮੀ ਹੁੰਦੀ ਆ ਕਿਸੇ ਕੰਮ ਦੀ ਵੀ, ਮਾੜਾ ਕੰਮ ਆ। ਇੱਕ ਮਾੜੇ ਬੰਦੇ ਨੂੰ ਮੈਂ ਆਹ ਮੇਰਾ ਮੁੰਡਾ ਹੀ ਉੱਥੇ, ਇਹ ਮੇਰੇ ਬਰਖਲਾਫ ਤੁਰੇ ਆ। ਇਹ ਕਾਹਤੋਂ? ਇਸ ਗੱਲ ਦਾ ਜਵਾਬ ਮੈਨੂੰ ਚਾਹੀਦਾ।
ਪੁਲਿਸ ਨੂੰ ਵੀ ਇਤਲਾਹ ਦਿੱਤੀ ਤੁਸੀਂ ਇਹਦੇ ਬਾਰੇ?
ਮੈਂ ਪੁਲਿਸ ਉਹਨਾਂ ਦੇ ਘਰ ਸੀਗੀ, ਉਹਨਾਂ ਸਾਹਮਣੇ ਮੈਨੂੰ ਕੁੱਟਿਆ।
ਅੱਛਾ ਜੀ।
ਸਾਹਮਣੇ ਕੁੱਟਿਆ ਅੰਦਰ।
ਦਸੂਹਾ ਤੋਂ ਕਿਹੜੇ ਆਏ ਸੀ ਪੁਲਿਸ ਵਾਲੇ?
ਇੱਕ ਸਿਕੰਦਰ ਸੀਗਾ।
ਅੱਛਾ ਜੀ।
ਸਾਹਮਣੇ ਕੁੱਟਿਆ ਮੈਨੂੰ। ਇਹ ਕਿਹੜਾ, ਮੈਨੂੰ ਕਿਹੜਾ ਅਸੂਲ ਦਾ ਦੱਸੋ ਮੈਨੂੰ, ਦੱਸੋ ਅਸੂਲ ਦੱਸੋ ਮੈਨੂੰ।
ਦਸੂਹਾ ਪੁਲਿਸ ਦੇ ਕਹਿੰਦੇ ਆ ਵੀ ਸਾਹਮਣੇ ਕੁੱਟਮਾਰ ਇਹਨਾਂ ਦੀ ਹੋਈ ਆ ਔਰ ਪੰਜ ਬੰਦੇ ਜਿਹੜੇ ਐਡਮਿਟ ਆ ਦਸੂਹਾ ਸਰਕਾਰੀ ਹਸਪੀਟਲ ਦੇ ਵਿੱਚ, ਪਰ ਕੋਈ ਵੀ ਜਿਹੜੀ ਪੁਲਿਸ ਨੇ ਹਜੇ ਤੱਕ ਕੋਈ ਕਾਰਵਾਈ ਨਹੀਂ ਕੀਤੀ ਉਹਨਾਂ ਤੇ।
ਸਾਹਮਣੇ ਖੜੇ ਸੀਗੇ। ਉਹ ਦੂਜਾ, ਕੀ ਉਹਦਾ ਨਾਮ ਆ? ਕੀ ਉਹਦਾ, ਨਹੀਂ, ਦੂਜਾ ਸ਼ੀਰਾ ਮੇਰੇ ਨਾਲ ਸੀਗਾ, ਉਹ ਨਾਲ ਸੀਗਾ ਦੂਜਾ, ਕਿਹੜਾ ਦੂਜਾ, ਮੈਨੂੰ ਨਾਂ ਨਹੀਂ, SI ਕਿਹੜਾ ਵਾ? ਸਿਕੰਦਰ, ਸਿਕੰਦਰ ਸੀਗਾ। ਸਿਕੰਦਰ ਕੋਲ ਖੜਾ ਸੀਗਾ, ਉਹਨੇ ਕੋਲ ਖੜਾ ਹੋ ਕੇ ਕੁਟਾਇਆ ਮੈਨੂੰ। ਮੂੰਹ ਤੇ ਕਹਿਣਾ ਮੈਂ, ਪਿੱਠ ਮਗਰ ਕਿਸੇ ਦੇ ਨਹੀਂ ਕਹਿਣਾ। ਕਿਉਂ ਗਰੀਬ ਬੰਦੇ ਨੂੰ? ਮੈਂ ਕੱਲਾ ਕੱਲਾ ਹੀ ਆ, ਮੇਰਾ ਸਾਈਡ ਤੇ ਕਰ, ਮੇਰੇ ਰਾਤੀ ਵੀ ਗਲ ਪੈ ਗਏ। ਇਹ ਕੀ ਹੋ ਗਿਆ? ਕੱਲੇ ਦੇ ਆ ਕੇ ਪੈ ਗਿਆ। ਮੁੰਡਾ ਮੇਰਾ ਰਾਤ ਨੂੰ 9 ਵਜੇ ਆਉਂਦਾ ਕੰਮ ਤੋਂ, ਇਹ ਕੱਲੇ ਦੇ ਗਲ ਪੈਣਾ ਇਹਨਾਂ ਦਾ।
ਧੰਨਵਾਦ। ਹਾਂਜੀ ਭਾਜੀ, ਕੀ ਨਾਮ ਜੀ?
ਹਾਂਜੀ, ਮੇਰਾ ਨਾਮ ਤਰਲੋਕ ਸਿੰਘ ਹੈ ਜੀ, ਮੈਂ ਪਿੰਡ ਆਲਮਪੁਰ ਦਾ ਰਹਿਣ ਵਾਲਾ ਜੀ। ਸਭ ਤੋਂ ਪਹਿਲਾਂ ਮੈਂ PST news ਵਾਲਿਆਂ ਦਾ ਧੰਨਵਾਦ ਕਰਦਾ ਜੀ, ਸਾਡਾ ਪੱਖ ਸੁਣਨ ਲਈ ਤੁਹਾਡੀ ਬਹੁਤ ਬਹੁਤ ਮਿਹਰਬਾਨੀ। ਸਭ ਤੋਂ ਪਹਿਲਾਂ ਮੈਂ ਇਹ ਕਹਿਣਾ ਚਾਹੁੰਦਾ ਜੀ, ਇਹ ਜਿਹੜੇ ਰੁਲਦਾ ਰਾਮ ਦਾ ਭਤੀਜਾ ਜੀ ਲਵਦੀਪ ਨਵੀ ਸਨ ਆਫ ਸ਼ੀਸ਼ਾ, ਇਹਨਾਂ ਨੇ ਪਿੰਡ ਦੇ ਵਿੱਚ ਗੁੰਡਾਗਰਦੀ ਇੰਨੀ ਕੁ ਕੀਤੀ ਹੈਗੀ ਆ ਕਿ ਨੱਥੂਪੁਰ ਡਮਾਣੇ ਤੋਂ ਇੱਕ ਬੌਣਾ ਨਾਮ ਦਾ ਮੁੰਡਾ ਜੀ, ਅੱਛਾ ਜੀ। ਉਹ 30-40 ਮੁੰਡੇ ਲੈ ਕੇ ਇੱਥੇ ਸਾਡੇ ਮੁਹੱਲੇ ਦੇ ਵਿੱਚ ਆਉਂਦਾ ਹੈ ਜੀ।
ਇਹ ਆਪਣੇ ਇੱਥੇ ਸਾਡੇ ਕਜ਼ਨ ਬ੍ਰਦਰ ਹੀ ਲੱਗਦੇ ਆ ਜੀ, ਆਪਣਾ ਰਕੇਸ਼ ਉਹਨਾਂ ਦਾ ਨਾਮ ਆ ਜੀ।
ਅੱਛਾ ਜੀ।
ਉਹ ਮਾਤੜ ਇਨਸਾਨ ਆ ਜੀ, ਉਹਨਾਂ ਦਾ ਮਾਂ ਪਿਓ ਆ ਜੀ, ਜੇ ਉਹ ਗਰੀਬ ਮਾਂ ਪਿਓ ਆ ਜੀ, ਉਹਨਾਂ ਨੂੰ ਇਹਨਾਂ ਨੇ ਧਮਕੀਆਂ ਦਿੱਤੀਆਂ ਹੈਗੀਆਂ ਵੀ ਅਸੀਂ ਤੁਹਾਨੂੰ ਉੱਥੇ ਵੱਢਣਾ ਵਾ, ਅਸੀਂ ਤੁਹਾਨੂੰ ਉੱਥੇ ਵੱਢਣਾ ਹੈਗਾ ਵਾ। ਉਹਨਾਂ ਦੇ ਉੱਪਰ ਅੱਜ ਤੋਂ ਮਹੀਨਾ ਪਹਿਲਾਂ ਵੀ ਮੁੰਡੇ ਸੱਦੇ ਗਏ ਸੀ 30-40। ਫਿਰ ਸਾਡੇ ਉਹਨਾਂ ਨੇ ਰੌਲਾ ਪਾਇਆ, ਫਿਰ ਸਾਡੇ ਮੁਹੱਲੇ ਵਾਲਿਆਂ ਨੇ ਸਾਰਿਆਂ ਨੇ ਏਕਾ ਕਰਕੇ ਉਹ ਮੁੰਡਿਆਂ ਨੂੰ ਪਿੰਡ 'ਚੋਂ ਬਾਹਰ ਕੱਢਿਆ ਗਿਆ। ਜਿਹੜੀ ਇਹਨਾਂ ਦੇ ਪੱਖ ਵੱਲੋਂ ਤੁਹਾਨੂੰ ਵੀਡੀਓ ਦਿੱਤੀ ਗਈ ਆ, ਉਹ ਅੱਜ ਤੋਂ ਮਹੀਨਾ ਪਹਿਲਾਂ ਦੀ ਵੀਡੀਓ ਹੈਗੀ ਆ, ਜਿਹੜੀ ਕਿ ਸਾਰੇ ਮੁਹੱਲੇ ਵਾਲਿਆਂ ਨੇ ਏਕਾ ਕਰਕੇ ਗੁੰਡੇ ਬਾਹਰ ਕੱਢੇ ਸੀ। ਇਹ ਸਾਨੂੰ ਧਮਕੀਆਂ ਦਿੰਦੇ ਹੈਗੇ ਆ ਜੀ। ਅਸੀਂ ਹੈਗੇ ਆ ਜੀ ਕਾਂਗਰਸ ਪਾਰਟੀ ਨੂੰ ਬਿਲੋਂਗ ਕਰਦੇ ਜੀ, ਸ਼ੁਰੂ ਤੋਂ ਅਸੀਂ ਕਾਂਗਰਸ ਪਾਰਟੀ ਨੂੰ ਵੋਟਾਂ ਪਾਉਂਦੇ ਰਹੇ ਹਾਂ ਜੀ, ਸਾਡੀ ਬਹੁਤ ਵਧੀਆ ਪਾਰਟੀ ਆ ਜੀ ਉਹ। ਇਹ ਸਾਨੂੰ ਹੁਣ ਧਮਕੀਆਂ ਦਿੰਦੇ ਆ ਜੀ, ਇਹ ਹੈਗੇ ਆ ਜੀ ਆਮ ਆਦਮੀ ਪਾਰਟੀ ਦੇ ਬੰਦੇ। ਇਹ ਸਾਨੂੰ MLA ਦੀਆਂ ਧਮਕੀਆਂ ਦਿੰਦੇ ਆ ਕਿ MLA ਸਾਡਾ ਆਪਣਾ ਬੰਦਾ ਜੀ, ਅਸੀਂ ਜੋ ਕੁਛ ਮਰਜ਼ੀ ਕਰਾ ਸਕਦੇ ਹਾਂ, ਤੁਹਾਨੂੰ ਇੱਦਾਂ ਕਰਾ ਦਾਂਗੇ, ਤੁਹਾਨੂੰ ਉੱਦਾਂ ਕਰਾ ਦਾਂਗੇ। ਅੱਜ ਤੋਂ ਮਹੀਨਾ ਪਹਿਲਾਂ ਮੇਰੇ 'ਤੇ 109 ਦਾ ਇਹਨਾਂ ਨੇ ਆਪਣੇ ASI Sikandar ਨੂੰ ਪ੍ਰੈਸ਼ਰ ਪਾ ਕੇ, ਪੈਸਾ ਧੇਲਾ ਦੇ ਕੇ, ਰਿਸ਼ਵਤ ਦੇ ਕੇ ਮੇਰੇ 'ਤੇ ਪਰਚਾ ਕਰਾਇਆ ਗਿਆ ਸੀ, ਜਿਹਦੀ ਕਿ 2 ਦਿਨ ਦੇ ਵਿੱਚ ਹੀ ਜ਼ਮਾਨਤ ਅਸੀਂ ਕਰਵਾ ਲਈ ਸੀ। ਸਾਰਾ ਪਿੰਡ ਮੇਰੇ ਹੱਕ ਦੇ ਵਿੱਚ ਥਾਣੇ ਦੇ ਵਿੱਚ ਗਿਆ ਸੀਗਾ ਜੀ। ਇਹਨਾਂ ਨੂੰ ਕੋਈ ਮੇਰੇ ਖਿਲਾਫ ਸਬੂਤ ਨਹੀਂ ਸੀ ਮਿਲਿਆ ਜੀ। ਇਹ ਸਾਨੂੰ MLA ਦੀਆਂ ਧਮਕੀਆਂ ਦਿੰਦੇ ਆ। ਜਿੱਦਣ 3 ਤਰੀਕ ਜਿੱਦਣ ਲੜਾਈ ਹੋਈ ਆ ਬਾਬਾ ਜੀ ਕੇ ਘਰ, ਉੱਦਣ ਇਹਨਾਂ ਦੇ ਘਰ ਕੋਈ ਵੀ ਇਹਨਾਂ ਦਾ ਫੈਮਿਲੀ ਦੇ ਵਿੱਚ ਮੁੰਡਾ ਨਹੀਂ ਸੀ, ਇਹਨਾਂ ਦੀਆਂ ਕੁੜੀਆਂ ਅਤੇ ਇਹਨਾਂ ਦੇ ਛੋਟੇ ਛੋਟੇ ਬੱਚੇ ਸੀਗੇ ਜੀ। ਇਹ ਆਪਣੀ ਜਗ੍ਹਾ 'ਤੇ ਨਿਆਜ਼ ਲੈ ਕੇ ਮੱਥਾ ਟੇਕਣ ਲਈ ਆ ਰਹੇ ਸੀਗੇ ਜੀ। ਇਹਨਾਂ ਨੇ ਆਪਣੇ ਬੂਹੇ ਦੇ ਵਿੱਚ ਹੀ ਇਲੂ ਨੇ ਲੱਤ ਮਾਰ ਕੇ ਸੁਨੀਲ ਨੂੰ ਸਿੱਟਿਆ, ਉਹਦੀ ਜਨਾਨੀ ਨੂੰ ਘਰੋਂ ਖਿੱਚ ਕੇ ਲਿਆਂਦਾ, ਉਸ ਜਨਾਨੀ ਦਾ ਚੂਲਾ ਤੋੜ ਦਿੱਤਾ ਗਿਆ ਜੀ। ਸੁਨੀਲ ਦੀ ਹੱਡੀ ਫ੍ਰੈਕਚਰ ਹੋ ਗਈ ਆ ਗੋਡੇ ਦੀ ਜੀ। ਇਸ ਕਰਕੇ ਜੀ ਜਿੱਦਣ ਸਾਡਾ ਚਾਚਾ ਜਿਹੜੇ ਸਾਡੇ ਹੁਣੇ ਬਿਆਨ ਦੇ ਕੇ ਗਏ ਆ, ਇਹ ਫਿਰ ਇਹਨਾਂ ਦਾ ਪਤਾ ਲੈਣ ਲਈ ਗਏ ਉੱਧਰ ਗਲੀ ਦੇ ਵਿੱਚ, ਉਹਨਾਂ ਦੀ ਰਾਮ ਲਾਲ ਦੀ ਗਲੀ ਦੇ ਵਿੱਚ। ਇਹਨਾਂ ਨੇ ASI Sikandar ਉੱਥੇ ਮੌਕੇ 'ਤੇ ਮੌਜੂਦ ਸੀਗਾ, ਨਾਲ ਉਹਨਾਂ ਦੇ ਕਾਂਸਟੇਬਲ ਸੀਗਾ, ਉਹਨਾਂ ਦਾ ਸਾਨੂੰ ਨਾਂ ਨਹੀਂ ਪਤਾ, ASI ਦਾ ਸਾਨੂੰ ਨਾਂ ਪਤਾ ਵੀ ASI Sikandar Singh ਮੌਜੂਦ ਸੀ। ਉਹਨਾਂ ਦੇ ਸਾਹਮਣੇ ਧੱਕੇ ਮਾਰੇ ਗਏ ਆ ਜੀ। ਇਹ ਤਾਂ ਸਰਾਸਰ ਧੱਕਾ ਹੋ ਰਿਹਾ ਜੀ, ਵੀ ਮੁਲਾਜ਼ਮਾਂ ਨੂੰ ਚਾਹੀਦਾ ਵੀ ਗਰੀਬ ਬੰਦਿਆਂ ਦੀ ਹੈਲਪ ਕਰਨਾ, ਮੁਲਾਜ਼ਮ ਕੋਲ ਖਲੋ ਕੇ ਇਹੋ ਜਿਹਾ ਧੱਕਾ ਕਰਾਉਣ, ਗਰੀਬ ਬੰਦਿਆਂ ਨੂੰ ਧੱਕੇ ਮਰਾਉਣ ਤੇ ਬਹੁਤ ਮਾੜੀ ਗੱਲ ਆ ਜੀ।
ਭਾਜੀ ਆਪਣੇ ਬਾਬਾ ਜੀ ਦੇ ਦੋਸ਼ ਲਾਏ ਆ ਦੂਜੀ ਧਿਰ ਨੇ ਵੀ ਇੱਥੇ ਨਸ਼ਾ ਵਿਕਦਾ ਜੀ, ਵੇਚਦੇ ਆ ਦਰਬਾਰ ਤੇ।
ਹਾਂਜੀ।
ਕੀ ਤੁਸੀਂ ਇਹ ਜਿਹੜਾ ਦੋਸ਼ ਜਿਹੜੇ ਲਾਏ ਆ, ਇਹ ਗਲਤ ਆ ਜਾਂ ਸਹੀ ਹੈ?
ਮੈਂ ਇਹਨਾਂ ਦੋਸ਼ਾਂ ਨੂੰ ਬਹੁਤ ਹੀ ਗਲਤ ਸਮਝਦਾ ਜੀ। ਇਹ ਅੱਜ ਤੋਂ 10 ਸਾਲ ਪਹਿਲਾਂ ਆਪਣੀ ਗੱਦੀ 'ਤੇ ਬੈਠੇ ਆ ਜੀ, ਬਹੁਤ ਹੀ ਆਪਣੀ ਧਿਆਨ ਦੇ ਨਾਲ, ਬਹੁਤ ਹੀ ਸੂਝਵਾਨ ਤੇ ਬੀਬੀ ਜੀ ਸਾਡੇ ਸਨ। ਬਾਹਰੋਂ ਸੰਗਤ ਇਹਨਾਂ ਦੇ ਕੋਲ ਆਉਂਦੀ ਹੈ ਜੀ। ਤੁਹਾਨੂੰ ਪਤਾ ਆ ਕਿ ਕੋਈ ਚੰਗਾ ਇਨਸਾਨ ਹੋਵੇ, ਉਹਦੇ ਪਿੱਛੇ ਕੋਈ ਸੰਗਤ ਆਉਂਦੀ ਹੈ ਜੀ। ਅੱਜ ਤੋਂ 10 ਸਾਲ ਪਹਿਲਾਂ ਕੀ, ਅੱਜ ਤੋਂ ਥੋੜ੍ਹਾ ਟਾਈਮ ਪਹਿਲਾਂ ਵੀ ਇਹਨਾਂ 'ਤੇ ਕੋਈ ਨਸ਼ੇ ਦਾ ਕੋਈ ਇਲਜ਼ਾਮ ਨਹੀਂ ਲਾਇਆ ਗਿਆ। ਇਹ ਹੁਣ ਸਾਡੇ ਆਪਣੇ ਵੋਟਾਂ ਦਾ ਪ੍ਰੋਪੋਗੰਡਾ ਖੜ੍ਹਾ ਕਰ ਰਹੇ ਆ ਕਿ ਇਹਨਾਂ ਦੀਆਂ 40-50 ਵੋਟਾਂ ਹੈਗੀਆਂ, ਵੀ ਸਾਡੀ ਐਂਟੀ ਪਾਰਟੀ ਨੂੰ ਵੋਟਾਂ ਪਾ ਕੇ ਉਹਨਾਂ ਦੇ ਬੰਦੇ ਨਾ ਬਣ ਜਾਣ। ਇਹ ਇਸ ਕਰਕੇ ਇਹ ਮਾਮਲੇ ਦੇ ਵਿੱਚ ਬੀਬੀ ਜੀ ਹੁਣਾਂ ਨੂੰ ਉਲਝਾ ਰਹੇ ਆ ਅਤੇ ਇਹਨਾਂ 'ਤੇ ਗਲਤ ਦੋਸ਼ ਲਗਾ ਰਹੇ ਆ। ਔਰ 3 ਤਰੀਕ ਜਿਸ ਦਿਨ ਲੜਾਈ ਹੋਈ ਆ, ਜਿਨ੍ਹਾਂ ਨੌਜਵਾਨਾਂ ਦੇ ਇਹਨਾਂ ਨੇ ਨਾਮ ਦਿੱਤੇ ਹਨ ਵੀ ਇਹ ਨੌਜਵਾਨ ਇਸ ਲੜਾਈ ਦੇ ਵਿੱਚ ਮੌਜੂਦ ਹਨ, ਵੀ ਇਹ ਨਸ਼ਾ ਕਰਦੇ ਹਨ ਜਾਂ ਕਿ ਜੋ ਵੀ ਕੁਛ ਵੀ ਕਰਦੇ ਹਨ। ਅਸੀਂ ਸਰਕਾਰ ਕੋਲੋਂ ਇਹੀ ਉਮੀਦ ਕਰਦੇ ਹਾਂ ਕਿ ਸਾਡੇ ਡੋਪ ਟੈਸਟ ਕਰਾਏ ਜਾਣ ਵੀ ਅਸੀਂ ਕਿਹੜਾ ਨਸ਼ਾ ਕਰਦੇ ਹਾਂ, ਕਿਹੜਾ ਨਹੀਂ ਕਰਦੇ। ਸਾਡੇ ਪਿੰਡ ਦੇ ਕੋਲੋਂ ਆਪਣਾ ਸਾਡਾ ਹੱਕ ਜਾਣਿਆ ਜਾਵੇ ਵੀ ਇਹ ਮੁੰਡੇ ਕਿੱਦਾਂ ਦੇ ਹਨ, ਇਹ ਮੁੰਡੇ ਕਿੱਦਾਂ ਦੇ ਨਹੀਂ ਹਨ। ਸਾਡੇ ਸਰਪੰਚ ਕੋਲੋਂ ਜਾਣਕਾਰੀ ਲਈ ਜਾਵੇ ਜੀ। ਇਹ ਪਿੰਡ ਦੇ ਵਿੱਚ ਨਸ਼ਾ ਵਿਕਦਾ ਹੋਵੇ ਤਾਂ ਬਹੁਤ ਲਾਲਾ ਲਾਲਾਕਾਰ ਮੱਚ ਜਾਂਦੀ ਹੈ ਵੀ ਥਾਣਿਆਂ 'ਚ ਪਤਾ ਲੱਗ ਜਾਂਦਾ, ਸਰਪੰਚ ਆਪ ਜਾ ਸਕਦੇ ਆ ਵੀ ਸਾਡੇ ਪਿੰਡ ਦੇ ਵਿੱਚ ਇਹ ਮਾੜਾ ਕੰਮ ਹੋ ਰਿਹਾ ਜੀ, ਵੀ ਇੱਥੇ ਨੱਥ ਪਾਈ ਜਾਵੇ। ਸਾਡਾ ਪਿੰਡ ਬਹੁਤ ਹੀ ਸੂਝਵਾਨ ਇਨਸਾਨਾਂ ਦਾ ਪਿੰਡ ਹੈ। ਨਵਦੀਪ ਰਿੰਪਾ ਸਾਡੇ ਪਿੰਡ ਦਾ ਸਰਪੰਚ ਹੈ ਜੀ, ਬਹੁਤ ਹੀ ਵਧੀਆ ਨੌਜਵਾਨ ਸਰਪੰਚ ਆ, ਪੜ੍ਹਿਆ ਲਿਖਿਆ ਐਜੂਕੇਟਡ ਬੰਦਾ ਆ ਜੀ। ਉਹਨਾਂ ਨੇ ਅੱਜ ਤੱਕ ਸਾਡੇ ਪਿੰਡ ਦਾ ਮਾਮਲਾ ਕੋਈ ਵੀ ਲੜਾਈ ਝਗੜਾ ਹੁੰਦਾ ਥਾਣੇ 'ਚ ਨਹੀਂ ਜਾਣ ਦਿੱਤਾ। ਇਹ ਜਿਹੜੇ ਰੁਲਦਾ ਰਾਮ ਹੁਣੀ ਆ ਜੀ, ਉਹਨਾਂ ਕੋਲ ਜਾ ਕੇ ਪ੍ਰੈਸ਼ਰ ਪਾਉਂਦੇ ਆ, ਕੋਈ ਵੀ ਕੰਮ ਹੋ ਜੇ ਵੀ ਸਾਡਾ ਇਸ ਤਰ੍ਹਾਂ ਦਾ ਪਰਚਾ ਕਰਾ ਦੇ, ਸਾਡਾ ਉਸ ਤਰ੍ਹਾਂ ਦਾ ਪਰਚਾ ਕਰਾ ਦੇ। ਨਵਦੀਪ ਰਿੰਪਾ ਜੀ ਆ ਜੋ ਸਾਡੇ ਬੜੇ ਰਿਸਪੈਕਟਡ ਸਰਪੰਚ ਆ, ਉਹ ਇਹਨਾਂ ਨੂੰ ਮਨ੍ਹਾ ਕਰ ਦਿੰਦੇ ਆ ਵੀ ਅਸੀਂ ਜਿਹੜਾ ਪਿੰਡ ਦਾ ਮਾਮਲਾ ਹੈ ਉਹ ਪਿੰਡ ਦੇ ਵਿੱਚ ਹੀ ਅਸੀਂ ਨਿਬੇੜਾਂਗੇ, ਅਸੀਂ ਥਾਣੇ ਤੱਕ ਨਹੀਂ ਜਾਣ ਦੇਣਾ। ਤੇ ਇਹ ਜਿਹੜੇ ਦੋਸ਼ ਲਾਏ ਗਏ ਆ ਬੀਬੀ ਜੀ ਹੁਣਾਂ ਤੇ ਨੌਜਵਾਨਾਂ ਦੇ ਉੱਪਰ, ਇਹ ਸਰਾਸਰ ਗਲਤ ਦੋਸ਼ ਆ। ਅਸੀਂ ਪ੍ਰਸ਼ਾਸਨ ਕੋਲੋਂ ਇਹੀ ਉਮੀਦ ਕਰਦੇ ਹਾਂ ਕਿ ਸਾਨੂੰ ਇਨਸਾਫ ਦਿੱਤਾ ਜਾਵੇ। ਗਰੀਬ ਮਾਤੜ ਬੰਦੇ ਆ ਜੀ, ਸਭ ਦਿਹਾੜੀਦਾਰ ਬੰਦੇ ਆ ਜੀ, ਆਪਣੇ ਆਪਣੇ ਘਰਾਂ ਦੇ ਖਰਚੇ ਚੱਕਦੇ ਆ ਜੀ। ਇਹ ਆਪਣੇ ਬਾਹਰੋਂ ਮੁੰਡਿਆਂ ਦੀਆਂ ਧਮਕੀਆਂ ਦਿੰਦੇ ਆ ਜੀ, ਸਾਡੇ ਮੁੰਡੇ ਅਮੈਰੀਕਾ ਵਾ, ਸਾਡਾ ਫਲਾਨਾ ਢਿਮਕਣਾ, ਅਸੀਂ ਆਹ ਕਰਾ ਦਾਂਗੇ, ਅਸੀਂ ਪੁਲਿਸ ਨੂੰ ਇੰਨੇ ਪੈਸੇ ਦੇ ਦਾਂਗੇ, ਅਸੀਂ ਓਨੇ ਪੈਸੇ ਦੇ ਦਾਂਗੇ। ਵੀ ਪੁਲਿਸ ਮੁਲਾਜ਼ਮਾਂ ਨੂੰ ਵੀ ਇਹਨਾਂ ਨੂੰ ਪੁੱਛਣਾ ਚਾਹੀਦਾ ਵੀ ਅਸੀਂ ਰਿਸ਼ਵਤਖੋਰ ਬੰਦੇ ਹੈਗੇ ਆ ਵੀ ਜਿਹੜਾ ਤੁਸੀਂ ਸਾਡੀ ਲਾਲਾ ਲਾਲਾਕਾਰ ਕਰਦੇ ਪਏ ਹੋ। ਪੰਚਾਇਤ ਵਿੱਚ ਇਹਨਾਂ ਨੇ ਨਵਦੀਪ ਰਿੰਪੇਪਾਲ ਵੀ ਸਰਪੰਚ ਦੇ ਖਿਲਾਫ ਵੀ ਗੱਲਾਂ ਕਹੀਆਂ ਹਨ ਕਿ ਉਹ ਨੌਜਵਾਨ ਨੇ ਰਿੰਪੇ ਦੇ ਥੱਪੜ ਮਾਰੇ ਹਨ ਜਾਂ ਰਿੰਪੇ ਨੂੰ ਘੇਰ ਕੇ ਕੁੱਟਿਆ ਹੈ। ਤੁਸੀਂ ਸਰਪੰਚ ਕੋਲ ਵੀ ਜਾ ਕੇ ਸਾਡਾ ਹੱਕ ਸੁਣ ਸਕਦੇ ਆ ਕਿ ਅਸੀਂ ਉਹਨਾਂ ਦੇ ਕਿੰਨੇ ਕੁ ਗਲ ਪਏ ਹੈਗੇ ਆ ਜਾਂ ਕਿੰਨਾ ਕੁ ਉਹਨਾਂ ਨੂੰ ਗਾਲੀ ਗਲੋਚ ਕੀਤੀ ਹੈ। ਇਸੇ ਕਰਕੇ ਮੈਂ ਇੱਥੇ ਹੀ ਇਹ ਗੱਲ ਨੂੰ ਖਤਮ ਕਰਦਾ। ਵਾਹਿਗੁਰੂ ਜੀ ਕਾ ਖਾਲਸਾ, ਵਾਹਿਗੁਰੂ ਜੀ ਕੀ ਫਤਿਹ।
ਭਾਜੀ,
ਵਾਹਿਗੁਰੂ ਜੀ ਕਾ ਖਾਲਸਾ। ਮੇਰਾ ਰਜਿੰਦਰ ਨਾਮ ਆ, ਪਿੰਡ ਆਲਮਪੁਰ ਦਾ ਰਹਿਣ ਵਾਲੇ ਆ। ਸਾਡੇ ਜੋ ਗੁਰੂਆਂ ਤੇ ਲਾਈ ਬਦਨਾਮੀ ਕੀਤੀ ਸਾਡੇ ਗੁਰੂਆਂ ਦੀ, ਇਹਨਾਂ ਨੇ ਬਹੁਤ ਕੰਮ ਮਾੜਾ ਕੀਤਾ ਹੈ। ਸਰਪੰਚ ਸਾਡੇ ਪਿੰਡ ਦਾ ਬਹੁਤ ਚੰਗਾ ਵਾ, ਉਹਨਾਂ ਨੂੰ ਇਹਨਾਂ ਨੇ ਮਾੜਾ ਚੰਗਾ ਬਹੁਤ ਬੋਲਿਆ ਵਾ। ਜੋ ਸਾਡੇ ਬਾਬੇ ਜੀ ਆ, ਮੇਰੀ ਜਨਾਨੀ ਇੰਨੀ ਬਿਮਾਰੀ ਇਹਨਾਂ ਨੇ ਠੀਕ ਕੀਤੀ ਬਾਬਿਆਂ ਨੇ ਸਾਡਿਆਂ ਨੇ। ਬਹੁਤ ਵਧੀਆ ਬਾਬੇ ਆ ਸਾਡੇ। ਇਹਨਾਂ ਨੇ ਜਾਣ ਕੇ ਝੂਠਾ ਹੀ ਇਹਨਾਂ ਦਾ ਨਾਂ ਲਿਆ, ਚਿੱਟੇ ਵੇਚਦੇ, ਆਹ ਕਰਦੇ, ਕੋਈ ਐਸੀ ਗੱਲ ਨਹੀਂ ਇਹਨਾਂ ਤੋਂ। ਤੇ ਬਹੁਤ ਮਾੜਾ ਕੰਮ ਇਹਨਾਂ ਨੇ ਕੀਤਾ ਬਾਬਿਆਂ ਨਾਲ। ਇਹਨਾਂ ਦੀ ਨੂੰਹ ਨੂੰ ਗੁੱਤੋਂ ਫੜ ਕੇ ਇਹਨਾਂ ਨੇ ਬਾਹਰ ਕੱਢ ਕੇ ਰਾਮੇ ਜੀ ਨੇ ਆਹ ਗੋਡਾ ਲੈ ਕੇ ਲੱਤਾਂ ਬਹੁਤ ਮਾਰੀਆਂ ਉਹਨਾਂ ਦੇ ਚੁਆਰਿਆਂ ਤੇ। ਬਹੁਤ ਮਾੜਾ ਕੰਮ ਕੀਤਾ ਇਹਨਾਂ ਨੇ। ਵਾਹਿਗੁਰੂ ਜੀ ਕਾ ਖਾਲਸਾ, ਵਾਹਿਗੁਰੂ ਜੀ ਕੀ ਫਤਿਹ।
ਕੀ ਨਾਮ ਜੀ ਤੁਹਾਡਾ?
ਨਿਰਮਲਾ ਜੀ ਸਰ।
ਜਿਹੜੀ ਇਹ ਘਟਨਾ ਹੋਈ ਹੈ ਪਿੱਛੇ ਜਿਹੇ ਝਗੜੇ ਦਾ, ਤੇ ਇੱਕ ਬਾਬਾ ਜੀ ਤੇ ਵੀ ਦੋਸ਼ ਲਾਏ ਆ ਕੁਛ ਬੰਦਿਆਂ ਨੇ ਵੀ ਇੱਥੇ ਦਰਬਾਰ ਤੇ ਨਸ਼ਾ ਵਿਕਦਾ ਜਾਂ ਕੁਛ ਗਲਤ ਬੰਦੇ ਆਉਂਦੇ ਨੇ, ਕੀ ਕਹਿਣਾ ਚਾਹੁੰਦੇ ਵੀ?
ਇਹ ਸਰ ਜੀ ਗਲਤ ਲਾਏ ਆ। ਇਹ ਮੇਰੀ ਨਨਾਣ ਹੈ ਸਰ ਜੀ। ਅੱਛਾ। ਇਹ 10 ਸਾਲ ਹੋ ਗਏ ਇਹਨਾਂ ਨੂੰ ਗੱਦੀ ਤੇ ਬੈਠਿਆਂ ਨੂੰ। ਅੱਛਾ ਜੀ। ਇਹ ਹੁਣ ਅਸੀਂ ਇਹਨਾਂ ਨੂੰ ਮਿਲਣ ਲੱਗ ਪਏ ਆ, ਸਾਰਾ ਸਾਡਾ ਸ਼ਰੀਕਾ ਨਾ ਇਕੱਠਾ ਹੋ ਗਿਆ, 100 ਜੀਅ ਅਸੀਂ ਘਰ ਦੇ। ਇਹ ਜਿਹੜਾ ਮੇਰਾ ਸਹੁਰਾ ਆ ਨਾ, ਉਹਨਾਂ ਦੀ ਸਾਰੀ ਗਲਤੀ ਆ। ਉਹ ਇਹਨਾਂ ਨੂੰ ਕਹਿੰਦਾ ਆ ਕਿ ਤੁਸੀਂ ਇਹਨਾਂ ਤੇ ਇਲਜ਼ਾਮ ਲਾਵੋ।
ਬਾਬਾ ਜੀ। ਤੇ ਬਾਬਾ ਜੀ ਬਿਲਕੁਲ ਸਹੀ ਆ, ਇਹਨਾਂ ਕੋਲ ਸੰਗਤ ਆਂਦੀ ਆ, ਉਹਨਾਂ ਨੂੰ ਵੀ ਬੁਰਾ ਭਲਾ ਇਹ ਕਹਿੰਦੇ ਆ, ਜਾਣ ਕੇ ਕਹਿੰਦੇ ਆ। ਬਾਬਾ ਜੀ ਸਹੀ ਆ। ਤੇ ਮੇਰੀ ਸਰ ਜੀ ਇੱਕ ਦਰਾਣੀ ਆ, ਆਪਾਂ ਕਿਸੇ ਦੇ ਧਰਮ ਬਾਰੇ ਕੁਛ ਨਹੀਂ ਕਹਿੰਦੇ। ਉਹ ਹਰ ਵਾਰੀ ਕਹਿ ਦੂੰਗੀ ਮੈਨੂੰ ਇੱਦਾਂ ਕਹਿੰਦੇ, ਜਦੋਂ ਹੀ ਲੜਦੀ ਉਦੋਂ ਹੀ ਸਾਨੂੰ ਕਹਿੰਦੀ ਮੈਨੂੰ ਚਮਾਰੀ ਕਹਿੰਦੀ ਜਾਂ ਕਿੱਦਾਂ। ਅਸੀਂ ਸਰ ਜੀ ਕੋਈ ਨਹੀਂ ਉਹਨੂੰ ਇੱਦਾਂ ਦੀ ਗੱਲ ਕੀਤੀ। ਮੇਰਾ ਬੇਟਾ ਹੈ, ਉਹ ਦੁਕਾਨ 'ਤੇ ਰਹਿੰਦਾ, ਉਹ ਸਾਰਾ ਪਿੰਡ ਜਾਣਦਾ ਵੀ ਉਹ ਕਿਸੇ ਨੂੰ ਮਾੜਾ ਚੰਗਾ ਨਹੀਂ ਕਹਿੰਦਾ। ਉਹਦੇ ਸਿਰ ਇਹਨਾਂ ਨੇ ਰਿਪੋਰਟ ਕੱਲ੍ਹ ਬਣਾ ਕੇ ਕੀਤੀ ਆ ਕਿ ਮੈਨੂੰ ਇਹ ਇਸ ਧਰਮ ਬਾਰੇ ਕਹਿੰਦੀ ਆ। ਆਪਾਂ ਸਾਰਿਆਂ ਨਾਲ ਰਲ ਕੇ ਰਹੀਦਾ, ਕਿਸੇ ਨੂੰ ਧਰਮ ਬਾਰੇ ਅਸੀਂ ਕੁਛ ਨਹੀਂ ਕਹਿੰਦੇ। ਸਹੁਰੇ ਮੇਰੇ ਨੇ ਮੈਨੂੰ ਵੀ ਕਟਵਾਇਆ ਸੋਨੀ ਕੋ, ਕਹਿੰਦਾ ਇਹਨੂੰ ਵੀ ਫੜੋ। ਮੈਂ ਤਾਂ ਜਾਣਦੇ ਹੀ ਸੀ ਦੁਕਾਨ ਨੂੰ, ਮੈਨੂੰ ਕੋਈ ਪਤਾ ਵੀ ਨਹੀਂ ਸੀਗਾ ਵੀ ਇਹ ਗੱਲ ਹੋਈ ਸਰ। ਉਹ ਜਿਹੜਾ ਮੁੰਡਾ ਸੋਨੀ ਆ, ਉਹਨੇ ਮੈਨੂੰ ਬਹੁਤ ਜ਼ਿਆਦਾ ਸਰ ਕੁੱਟਿਆ।
ਠੀਕ ਕੀ ਨਾਮ ਜੀ?
Thank.
ਮੇਰਾ ਨਾਂ ਬਲਵਿੰਦਰ ਕੌਰ।
ਅੱਛਾ ਜੀ।
ਜੈ ਸਾਈਆਂ, ਜੈ ਮਸਤਾਂ ਦੀ।
ਜਿਹੜੇ ਬਾਬਾ ਜੀ ਦੇ ਦੋਸ਼ ਲਾਏ ਆ ਕੁਛ ਬੰਦਿਆਂ ਨੇ?
ਬਹੁਤ ਬੇਨਿਆਜ਼, ਬਹੁਤ ਬੇਨਿਆਜ਼। ਸਾਡੇ ਬਾਬਾ ਜੀ ਨੂੰ ਵੀ ਇਹਨਾਂ ਨੇ ਬਹੁਤ ਕੁੱਟਿਆ, ਰਾਮਾ ਜਿਹੜਾ ਜੀ। ਇਹਨਾਂ ਨੇ ਬਹੁਤ ਕੁੱਟਿਆ, ਇਹਨਾਂ ਨੇ ਵਾਲ ਖਿੱਚੇ, ਸੋਨੀ ਨੇ ਕੁੱਟਿਆ। ਮੇਰੇ ਬੰਦੇ ਤੇ ਵੀ ਦੋਸ਼ ਲਾਏ, ਕਹਿੰਦੇ ਚਿੱਟਾ ਪੀਂਦਾ। ਇਹਨਾਂ ਨੂੰ ਇਹ ਕਿ ਸਾਨੂੰ ਸਬੂਤ ਚਾਹੀਦਾ ਵੀ ਚਿੱਟਾ ਕਿੱਥੇ ਪੀਤਾ ਉਹਨੇ। ਬਾਕੀ ਇਹ ਬਹੁਤ ਸਾਡੇ ਤੇ ਘਟਨਾ ਕਰਦੇ ਆ, ਬਹੁਤ।
ਸਰਪੰਚ ਨੂੰ ਵੀ ਕੁਛ?
ਨਹੀਂ, ਸਰਪੰਚ ਬਹੁਤ ਲਾਇਕ ਬੰਦਾ।
ਅੱਛਾ ਜੀ।
ਹਾਂਜੀ, ਬਹੁਤ। ਸਾਨੂੰ ਤੇ ਅੱਗੇ ਵੀ ਸ਼ਰੇਆਮ ਵੋਟਾਂ ਪਾਈਆਂ ਸੀ ਅਸੀਂ ਤੇ ਉਹਨੂੰ, ਬਹੁਤ ਵਧੀਆ ਸਾਡੇ ਨਾਲ ਸਰਪੰਚ।
ਕੀ ਲੱਗਦਾ ਵੀ ਇਹ ਜਿਹੜਾ ਦੋਸ਼ ਲਾਏ ਆ ਕੋਈ ਇਲੈਕਸ਼ਨ ਦੇ ਵਿੱਚ ਆ?
ਇਲੈਕਸ਼ਨ ਦੇ ਵਿੱਚ ਹੀ, ਇਲੈਕਸ਼ਨ ਇਹਨਾਂ ਨੇ ਵੋਟਾਂ ਦਾ ਕਰਕੇ ਕਰਦੇ, ਜੋ ਕਰਦੇ ਵੋਟਾਂ ਵਿੱਚ ਕਰਦੇ।
ਠੀਕ ਹੈ।
ਵੋਟਾਂ ਦੇ ਕਰਕੇ ਕਰਦੇ, ਸਾਡੇ ਨਾਲ ਪਾਰਟੀ ਬਾਜੀ ਆ ਇਹਨਾਂ ਦੇ ਕਰਕੇ।
ਧੰਨਵਾਦ।
ਧੰਨਵਾਦ।
ਬਾਬਾ ਜੀ, ਜਿਹੜੇ ਤੁਹਾਡੇ ਪਿੰਡ ਦੇ ਸਰਪੰਚ ਨੇ, ਪੜ੍ਹੇ ਲਿਖੇ ਆ ਔਰ ਸੂਝਵਾਨ ਆ, ਪਿੰਡ ਦੀਆਂ ਗਲੀਆਂ ਦੇਖੀਆਂ ਔਰ ਸਾਰਾ ਜਿਹੜਾ ਪਿੰਡ ਦਾ ਵਿਕਾਸ ਹੋਇਆ ਇਸ ਪਿੰਡ ਦੇ ਵਿੱਚ, ਕਿਉਂਕਿ ਬਾਹਰੋਂ ਪਤਾ ਲੱਗ ਜਾਂਦਾ ਪਿੰਡ ਦਾ ਸਰਪੰਚ ਪੈਸਾ ਲਾ ਰਿਹਾ ਜਾਂ ਨਹੀਂ ਲਾ ਰਿਹਾ। ਤੇ ਕੀ ਕਹਿਣਾ ਚਾਹੁੰਦੇ ਆ ਜੀ?
ਸਰਪੰਚ ਸਾਡੇ ਪਿੰਡ ਦਾ ਬਹੁਤ ਵਧੀਆ ਬੰਦਾ ਵਾ, ਬਹੁਤ ਜ਼ਿਆਦਾ ਵਧੀਆ ਬੰਦਾ। ਉਹਨੇ ਸਾਰੇ ਪਿੰਡ ਦੇ ਵਿੱਚ ਇਨਸਾਫ ਦਵਾਇਆ, ਗਲੀਆਂ ਬਣਾਈਆਂ, ਸਾਰਾ ਮਤਲਬ ਕੰਮ ਵਧੀਆ ਕਰਵਾਉਂਦਾ ਉਹ। ਸਰਪੰਚ ਵਧੀਆ ਵਾ ਬੰਦਾ, ਬਹੁਤ ਜ਼ਿਆਦਾ ਵਧੀਆ।
ਕੀ ਨਾਮ ਜੀ ਤੁਹਾਡਾ? ਕੀ ਗੱਲਬਾਤ ਹੋਈ ਹੈ ਜੀ, ਤੁਹਾਡੇ ਝਗੜਾ ਹੋਇਆ ਆ?
ਗੱਲਬਾਤ ਕੋਈ ਨਹੀਂ, ਅਜੇ ਤੱਕ ਕਿਸੇ ਨਾਲ ਲੜਦੇ ਹੀ ਨਹੀਂ ਗੇ। ਸਾਡੇ ਤਾਂ ਮੁੰਡੇ ਦੋਨੇ ਬਿਮਾਰ ਆ ਮੇਰੇ।
ਅੱਛਾ ਜੀ।
ਤੇ ਇਹਨਾਂ ਨੇ ਜਾਣ ਕੇ ਝਗੜਾ ਕੀਤਾ ਸਾਡੇ ਨਾਲ। ਮੇਰੀ ਕੁੜੀ ਤੇ ਵੀ ਇਲਜ਼ਾਮ ਲਾਉਂਦੇ, ਮੇਰੇ ਨਿਆਣੇ ਸਾਰੇ ਇਹਨਾਂ ਨੇ ਗਲੀ 'ਚ ਕੁੱਟੇ ਆ ਜਾ ਕੇ ਘਰ।
ਅੱਛਾ ਜੀ।
ਤੇ ਇਹ ਮੈਂ ਤਾਂ ਘਰ ਹੀ ਆ ਨਹੀਂ ਸੀ, ਤਾਂ ਕੁੱਟ ਕੱਟ ਕੇ ਆਪ ਹੀ ਦਰਖਾਸਤ ਦੇ ਆਏ। ਤਾਂ ਪੁਲਿਸ ਸਾਡੇ ਘਰ ਆਈ, ਮੈਨੂੰ ਕਹਿੰਦੇ ਬੀਬੀ ਕੀ ਹੋਇਆ? ਮੈਂ ਕਿਹਾ ਮੈਂ ਤਾਂ ਘਰ ਹੀ ਨਹੀਂ, ਮੈਨੂੰ ਨਹੀਂ ਪਤਾ ਕੀ ਹੋਇਆ। ਵੀ ਮੇਰੇ ਨਿਆਣਿਆਂ ਨੂੰ ਇਹਨਾਂ ਨੇ ਇੱਧਰ ਜਗ੍ਹਾ ਤੇ ਚੱਲੇ ਸੀਗੇ, ਇਹਨਾਂ ਨੇ ਉੱਥੋਂ ਹੀ ਫੜ ਕੇ ਸਾਰੇ ਟੱਬਰ ਨੇ ਡੰਡਿਆਂ ਸੋਟਿਆਂ ਨਾਲ ਕੁੱਟੇ ਆ। ਤੇ ਮੈਂ ਤੇ ਬਹੁਤ ਦੁਖੀ ਇਹਨਾਂ ਤੋਂ, ਸਾਨੂੰ ਅਜੇ ਵੀ ਇਹਨਾਂ ਤੇ ਬਹੁਤ ਖਤਰਾ ਹੈ, ਲੰਘਣ ਨਹੀਂ ਦਿੰਦੇ ਉੱਥੋਂ ਦੀ। ਬੂਹੇ ਮਾਰ ਲਾਏ ਆ ਤੇ ਜਦੋਂ ਲੰਘੀ ਦਾ ਉਦੋਂ ਨਿਕਲ ਜਾਂਦੇ ਬਾਹਰ। ਗਲੀ 'ਚ ਮੰਜਾ ਡਾਹੁੰਦੇ, ਇੱਕ ਪਾਸੇ ਕੁੱਤਾ ਬੰਨ੍ਹ ਲੈਂਦੇ ਆ।
ਕੀ ਮੰਗ ਕਰਦੇ ਆ ਸਰਕਾਰ ਤੋਂ?
ਸਰਕਾਰ ਤੋਂ ਇਹ ਕਹਿੰਦੇ ਵੀ ਸਾਨੂੰ ਵੋਟਾਂ ਦੇਣ, ਏਦਾਂ ਵੋਟਾਂ ਲੈ ਲੈਣਗੇ ਸਾਡੇ ਤੋਂ?
ਅਸੀਂ ਤਾਂ ਕਦੀ ਕਿਸੇ ਨਾਲ ਪਾਰਟੀ ਨਹੀਂ ਬਣਾਈ ਤੇ ਨਾ ਅਸੀਂ ਕਹਿੰਦੇ ਸਾਡੇ ਵਾਸਤੇ ਸਾਰੇ ਇੱਕੋ ਹੀ ਆ। ਕੁੜੀ ਨੂੰ 10 ਸਾਲ ਹੋ ਗਏ ਗੱਦੀ ਤੇ ਬੈਠੀ ਨੂੰ, ਕਦੀ ਅੱਜ ਤੱਕ ਕਿਸੇ ਦਾ ਮਾੜਾ ਨਹੀਂ ਕੀਤਾ। ਇਹ ਆਪ ਵੀ ਖੁਦ ਆਉਂਦੇ ਰਹੇ ਇੱਥੇ ਜਗ੍ਹਾ ਤੇ। ਹੁਣ ਕੁੜੀ ਤੇ ਝੂਠਾ ਇਲਜ਼ਾਮ ਲਾਇਆ ਵੀ ਇਹ ਤਾਂ ਚਿੱਟੇ ਪਿਲਾਉਂਦੀ ਆ, ਮੁੰਡੇ ਬਾਹਰੋਂ ਗੁੰਡੇ ਸੱਦਦੀ ਆ, ਟੀਕੇ ਲਾਉਂਦੀ ਆ ਉਹਨਾਂ ਦੇ। ਇਹਦੇ ਸਿਰ ਬਾਬੇ ਨਹੀਂ ਗੇ, ਇਹਦੇ ਤੇ ਤਾਂ ਜਿੰਨ ਭੂਤ ਆਉਂਦੇ ਆ। ਸਾਨੂੰ ਤੰਗ ਕਹਿੰਦੇ ਬੜਾ ਕਰਦੀ ਆ। ਇਹਨੂੰ ਵੀ ਬਹੁਤ ਕੁੱਟਿਆ ਆ। ਇੱਧਰੋਂ ਜਗ੍ਹਾ ਤੇ ਵੀਰਵਾਰ ਸੀ, ਇਹ ਉੱਠ ਕੇ ਇੱਧਰੋਂ ਗਈ ਆ ਮੁੰਡੇ ਨੂੰ ਦੇਖਣ, ਦੌੜ ਕੇ ਵੀ ਸਾਰੇ ਜੀਆਂ ਨੂੰ ਇਹਨਾਂ ਢਾਇਆ ਹੀ, ਕੁੱਟਣ ਡਿਆ ਸੀ। ਇਹਨੂੰ ਵੀ ਫੜ ਕੇ ਉਹਨਾਂ ਡੰਡੇ ਮਾਰੇ, ਕੁੱਟੇ। ਉਹ ਜਿਹੜਾ ਰਾਮਾ ਆ, ਉਹ ਕਹਿੰਦਾ ਤੂੰ ਏਦਾਂ ਹੀ ਸੂਤ ਆਉਣਾ ਆ, ਤੂੰ ਏਦਾਂ ਨਹੀਂ ਸੂਤ ਆਉਂਦੀ। ਇਹਨੂੰ ਵੀ ਬਹੁਤ ਕੁੱਟਿਆ ਉਹਨਾਂ ਨੇ। ਮੀਤ ਤੇ ਰਾਮਾ।
ਠੀਕ ਹੈ ਜੀ, ਧੰਨਵਾਦ ਜੀ।
ਹਾਂਜੀ।
ਬਾਬਾ ਜੀ, ਅੱਜ ਤੁਹਾਡੇ ਪਿੰਡ ਜਿਹੜਾ ਪਤਾ ਲੱਗਾ ਸੀ ਝਗੜਾ ਹੋਇਆ, ਉਸ ਤੋਂ ਬਾਅਦ ਜਿਹੜਾ ਇੱਥੇ ਇਹ ਵੀ ਦੋਸ਼ ਲਾਏ ਗਏ ਪਹਿਲੀ ਧਿਰ ਵੱਲੋਂ ਵੀ ਇੱਥੇ ਚਿੱਟਾ ਵਿਕਦਾ ਜੀ, ਨਸ਼ਾ ਵਿਕਦਾ ਪਿੰਡ ਆਲਮਪੁਰ ਦੇ ਵਿੱਚ। ਤੁਹਾਨੂੰ ਕੀ ਲੱਗਦਾ ਵੀ ਇਹ ਜਿਹੜਾ ਵਿਕਦਾ ਜੀ?
ਇੱਥੇ ਬਿਲਕੁਲ ਇਹੋ ਜਿਹਾ ਕੰਮ ਨਹੀਂ। ਅਸੀਂ ਪੂਰਾ ਆਪਣਾ ਸਬੂਤ ਦਾਂਗੇ, ਮੇਰਾ ਪਿੰਡ ਵੀ ਸਬੂਤ ਦੇਗਾ, ਬਾਹਰਲੇ ਪਿੰਡ ਵੀ ਸਬੂਤ ਦੇਣਗੇ। ਇਹੋ ਜਿਹੀ ਗੱਲ ਨਹੀਂ, ਅਸੀਂ ਬਣਾਈ ਸਾਰਿਆਂ ਨੇ। ਬਾਕੀ ਇਹ ਗੱਲ ਆ ਵੀ ਇਹ ਜਿਹੜੇ ਬਾਬੇ ਜੀ ਹੋਣੀ ਆ, ਇਹਨਾਂ ਤੇ ਵੀ ਨਜਾਇਜ਼ ਦੋਸ਼ ਲਾਇਆ। ਸਾਡੀ ਮਾਤਾ ਮਰ ਗਈ, ਉਹਨੂੰ 20 ਸਾਲ ਹੋ ਗਏ, ਤੇ ਕਹਿੰਦੇ ਵੀ ਉਹਦੇ 'ਚ ਵੀ ਜਿੰਨ ਆਉਂਦਾ ਸੀ, ਤੇ ਇਹਦੇ ਵੱਲੋਂ ਵੀ ਕਹਿੰਦੇ ਵੀ ਜਿੰਨ ਆਉਂਦਾ ਹੈ। ਰਾਮੇ ਨੇ ਇੰਨੀ ਗੱਲ ਕਹੀ, ਰੂਪੇ ਨੇ ਕਹੀ, ਉਹਦਾ ਜਿਹੜਾ ਮੁੰਡਾ ਸੋਨੀ, ਉਹਨੇ ਕਹੀ, ਬਾਕੀ ਮੀਤ ਨੇ ਵੀ ਇੰਨੀ ਗੱਲ ਕਹੀ। ਕਹਿੰਦੇ
ਉਹਨਾਂ ਨੇ ਕਿੱਥੋਂ ਦੇਖ ਲਿਆ ਜੀ ਜਿੰਨ ਆਉਂਦਾ?
ਪਤਾ ਨਹੀਂ ਕਿੱਥੇ ਦੇਖ ਲਿਆ, ਲੋਕਾਂ ਦਾ ਭਲਾ ਕਰਦੇ ਤੇ ਜਿੰਨ ਆ ਗਿਆ। ਹਾਂਜੀ, ਆਹ ਇੰਨੀ ਗੱਲ ਵਾ। ਤੇ ਵੇਖ ਲਓ ਵੀ ਉਹਦੇ ਵਿਚਾਰੇ ਮਰ ਗਏ, 20 ਸਾਲ ਹੋ ਗਏ, ਖਰੇ ਕਿੱਧਰ ਗਏ ਤੇ ਕਿੱਧਰ ਨਹੀਂ ਗਏ। ਤੇ ਉਹ ਸਾਡੀ ਮਾਤਾ ਤੇ ਆਹ ਜਿਹੜਾ ਦੋਸ਼ ਲਾਇਆ ਨਾ, ਭੰਡਣੀ ਕੀਤੀ, ਇਹਦਾ ਸਬੂਤ ਹੋਣਾ ਚਾਹੀਦਾ, ਫੈਸਲਾ ਚੰਗੀ ਤਰ੍ਹਾਂ ਸਰਕਾਰ ਕਰੇ। ਹੱਕ ਦੀਆਂ ਹੱਕ ਨਿਬੇੜਿਆ ਸੀ, ਝੂਠ ਦਾ ਇਲਜ਼ਾਮ ਨਹੀਂ ਲਾਉਣਾ ਕਿਸੇ ਤੇ ਵੀ। ਆਹ ਜਿਹੜੀ ਗੱਲ ਕਹੀ, ਸਾਨੂੰ ਸਵੇਰੇ ਹੀ ਪਤਾ ਲੱਗਾ ਤੇ ਮੈਂ ਆਹ ਹੁਣ ਮਨ 'ਚ ਰੱਖੀ ਸੀ ਗੱਲ, ਤੇ ਮੈਂ ਕਿਹਾ ਚੱਲ ਮੈਂ ਵੀ ਆਪਣੇ ਇਹਨਾਂ ਨੂੰ ਬੋਲ ਦਿੰਦਾ।
ਠੀਕ ਹੈ।
ਵਾਹਿਗੁਰੂ।
ਪਿੰਡ ਆਲਮਪੁਰ ਦੇ ਵਿੱਚ ਜਿੱਥੇ ਕਿ ਦਰਬਾਰ ਆ, ਔਰ ਕੁਝ ਵਿਅਕਤੀਆਂ ਨੇ ਜਿਹੜਾ ਕੱਲ੍ਹ ਦੋਸ਼ ਲਾਏ ਸੀ ਵੀ ਇੱਥੇ ਦਰਬਾਰ ਤੇ ਬਾਬਾ ਜੀ ਜਿਹੜੇ ਗਲਤ ਇੱਥੇ ਅਨਸਰ ਆਉਂਦੇ ਆ ਔਰ ਚਿੱਟੇ ਦਾ ਜਿਹੜਾ ਹੈਗਾ ਵੀ ਇੱਥੇ ਨਸ਼ਾ ਕੀਤਾ ਜਾਂਦਾ ਔਰ ਵੇਚਿਆ ਜਾਂਦਾ। ਗਲੀ ਦੇ ਵਿੱਚ ਮੌਜੂਦ ਆ, ਆਂਢ ਗੁਆਂਢ ਦੇ ਵਿੱਚ ਵੀ ਪਤਾ ਕਰਨ ਲੱਗੇ ਆਪਾਂ ਔਰ ਗੱਲਬਾਤ ਵੀ ਕਰਾਂਗੇ। ਸਾਡੇ ਨਾਲ ਮੌਜੂਦ ਨੇ ਅੰਕਲ ਜੀ, ਤੇ ਕੀ ਮੈਸੇਜ ਦੇਣਾ ਚਾਹੁੰਦੇ ਨੇ? ਹਾਂਜੀ ਬਾਬਾ ਜੀ, ਤੇ ਤੁਹਾਡੇ ਪਿੰਡ ਦਰਬਾਰ ਆ, ਬਾਬਾ ਜੀ ਸੇਵਾ ਕਰਦੇ ਨੇ। ਕੁਝ ਬੰਦੇ ਜਿਹੜੇ ਆ, ਇਲੈਕਸ਼ਨ ਵੀ ਹੋ ਰਹੀ ਆ, ਉਹਦੇ ਵਿੱਚ ਜਿਹੜਾ ਹੈਗਾ ਵੀ ਇੱਕ ਦੂਜੇ ਤੇ ਇਲਜ਼ਾਮ ਲਾਏ ਜਾਂਦੇ ਆ। ਔਰ ਹੁਣ ਜਿਹੜਾ ਇਲਜ਼ਾਮ ਲੱਗਾ ਹੈ ਕੁੱਟਮਾਰ ਦਾ ਔਰ ਚਿੱਟਾ, ਕਹਿੰਦੇ ਬਾਬਾ ਜੀ ਇੱਥੇ ਨਸ਼ੇੜੀ ਆਉਂਦੇ, ਚਿੱਟਾ ਵੇਚਦੇ ਸੀ। ਕੀ ਕਹਿਣਾ ਚਾਹੁੰਦੇ?
ਗੱਲ ਏਦਾਂ, ਇੱਥੇ ਕੋਈ ਨਸ਼ਾ ਨਹੀਂ ਵੇਚਦਾ, ਨਾ ਕੋਈ ਚਿੱਟਾ ਵੇਚਦਾ, ਨਾ ਕੋਈ ਸ਼ਰਾਬ ਪੀਂਦਾ ਆ। ਇਹ ਬਿਲਕੁਲ ਗਲਤ ਗੱਲ ਹੈ। ਇਹਨਾਂ ਨੇ ਝੂਠੇ ਇਲਜ਼ਾਮ ਲਾਏ ਆ, ਇਹ ਆਪ ਗੁੰਡਾਗਰਦੀ।
ਕਿਉਂਕਿ ਜੇ ਚਿੱਟਾ ਇਸ ਗਲੀ ਦੇ ਵਿੱਚ, ਗਲੀ ਛੋਟੀ ਜਿਹੀ ਹੈ, ਜੇ ਚਿੱਟਾ ਵਿਕਦਾ ਹੋਵੇ ਇੱਥੇ ਤੇ ਆਂਢ ਗੁਆਂਢ ਵੀ ਦੁਖੀ ਹੋ ਜਾਂਦਾ, ਕਹਿੰਦਾ ਵਿਕਦਾ ਯਾਰ, ਮੈਂ ਥਾਣੇ ਕੰਪਲੇਂਟ ਕਰਾਂ ਜਾ ਕੇ।
ਬਿਲਕੁਲ ਜੀ, ਮੈਂ ਕੋਈ ਵੀ ਜਿਹਨੂੰ ਮਰਜ਼ੀ ਪੁੱਛ ਲਓ, ਪਿੰਡ ਵਿੱਚ ਪੁੱਛ ਲਓ ਕਿਸੇ ਨੂੰ ਜਾ ਕੇ ਵੀ ਇੱਥੇ ਕੋਈ ਚਿੱਟਾ ਕੋਈ ਵੇਚਦਾ ਹੈ, ਕੋਈ ਨਹੀਂ ਚਿੱਟਾ ਵੇਚਦਾ। ਇੱਥੇ ਬਿਲਕੁਲ ਝੂਠੇ ਇਲਜ਼ਾਮ ਲਾਏ ਗਏ ਆ। ਇਹ ਬਹੁਤ ਗਲਤ ਫਹਿਮੀ ਆ ਇਹਨਾਂ ਦੀ। ਇਹ ਬਹੁਤ ਖਰਾਬ ਬੰਦਾ ਜਿਹੜਾ ਰਾਮਾ, ਰਾਮਾ ਜਿਹੜਾ ਬੜਾ ਖਰਾਬ ਬੰਦਾ ਆ। ਇਹਨੇ ਸਾਰੇ ਪਿੰਡ ਵਿੱਚ ਹੀ ਇਹਨੇ ਮਤਲਬ ਬਹੁਤ ਗਲਤ ਗੱਲਾਂ ਕੀਤੀਆਂ। ਇਹ ਇਲਜ਼ਾਮ ਲਾ ਕੇ ਝੂਠੇ ਤੇ ਲੋਕਾਂ ਨੂੰ ਮਤਲਬ ਬਦਨਾਮ ਕਹਿੰਦਾ, ਮੇਰੇ ਮੁੰਡੇ ਅਮਰੀਕਾ ਬੈਠੇ ਆ, ਮੈਂ ਪੈਸੇ ਲੈ ਕੇ ਤੁਹਾਡੇ ਵੋਟਾਂ ਲੈਣੀਆਂ, ਜ਼ਬਰਦਸਤੀ ਲੈ। ਇਹ ਬਹੁਤ ਗਲਤ ਗਲਤ ਬੰਦਾ। ਇੱਥੇ ਕੋਈ ਚਿੱਟਾ ਨਹੀਂ ਵਿਕਦਾ, ਇੱਥੇ ਕੋਈ ਨਹੀਂ, ਨਾ ਕੋਈ ਸ਼ਰਾਬ ਪੀਂਦਾ, ਨਾ ਪੈਸੇ ਨਹੀਂ, ਗਰੀਬਾਂ ਕੋਲ ਪੈਸੇ ਕਿੱਥੋਂ ਆ ਜਾਣੇ? ਉਹ ਕਹਿੰਦਾ ਮੇਰੇ ਮੁੰਡੇ ਅਮਰੀਕਾ ਬੈਠੇ, ਮੈਨੂੰ ਪਰਵਾਹ ਨਹੀਂ, ਮੈਂ ਕਿਹੜਾ ਵੋਟਾਂ ਇਹਨਾਂ ਕੋਲ ਮੁੱਲ ਲੈਣੀਆਂ, ਜ਼ੋਰ ਨਾਲ ਲੈਣੀਆਂ।
5 ਲੱਖ ਕਹਿੰਦਾ ਵੰਡ ਦੇਣਾ।
ਅਸੀਂ ਕੋਈ ਵੋਟ ਨਹੀਂ ਇਹਨੂੰ ਪਾਉਣੀ, ਜਿੱਦਾਂ ਮਰਜ਼ੀ ਜ਼ੋਰ ਲਾ।
ਧੰਨਵਾਦ।
ਹਾਂਜੀ।
ਮੇਰਾ ਨਾਮ ਯਕੂਬ ਹੈ।
ਲਾਗੇ ਦਰਬਾਰ ਹੈ ਜੀ ਬਾਬਾ ਜੀ ਦਾ।
ਹਾਂਜੀ।
ਔਰ ਦੋਸ਼ ਲੱਗਦੇ ਆ ਇਹਨਾਂ ਤੇ ਵੀ ਇਸ ਗਲੀ ਦੇ ਵਿੱਚ ਜਿਹੜਾ ਹੈਗਾ ਵੀ ਗੁੰਡੇ ਆਉਂਦੇ ਆ, ਗਲਤ ਅਨਸਰ ਨਸ਼ੇੜੀ ਆਉਂਦੇ ਆ, ਔਰ ਇੱਥੇ ਚਿੱਟਾ ਜਿਹੜਾ ਵੇਚਿਆ ਜਾਂਦਾ। ਕੀ ਲੱਗਦਾ ਤੁਹਾਨੂੰ?
ਇਹ ਕੋਈ ਚਿੱਟਾ ਨਹੀਂ ਵਿਕਦਾ, ਕੋਈ ਨਹੀਂ, ਇਹ ਝੂਠੇ ਇਹਨਾਂ ਦੇ ਉੱਤੇ ਗਵਾਹੀਆਂ ਦੇ ਰਹੇ। ਕੋਈ ਸਰਪੰਚ ਨੂੰ ਪੁੱਛ ਲਓ, ਮੈਂਬਰ ਨੂੰ ਪੁੱਛ ਲਓ, ਕੋਈ ਬਾਹਰ ਦੇ ਪਿੰਡਾਂ ਨੂੰ ਪੁੱਛ ਲਓ, ਇੱਥੇ ਕੋਈ ਗਲਤ ਕੰਮ ਹੈ? ਪੀਂਦੇ ਖਾਂਦੇ ਜ਼ਰੂਰ ਆ, ਮਤਲਬ ਸ਼ਰਾਬ ਪੀਂਦੇ ਆ, ਹੋਰ ਕੋਈ ਇਹਨਾਂ ਦੇ ਵਿੱਚ ਕੋਈ ਵੈਰ ਨਹੀਂ।
ਕਿਉਂਕਿ ਜੇ ਚਿੱਟਾ ਵਿਕਦਾ ਹੋਵੇ ਤਾਂ ਪਿੰਡ 'ਚ ਆਂਢ ਗੁਆਂਢ ਵੀ ਦੁਖੀ ਹੋ ਜਾਂਦਾ। ਹਾਂ, ਸਾਡੇ ਬੱਚੇ ਜੇ ਅੱਜ ਚਿੱਟਾ ਜਿਹੜਾ ਦੂਜਾ ਬੱਚਾ ਪੀਂਦਾ ਪਿਆ, ਉਹ ਸਾਡੇ ਬੱਚਿਆਂ ਨੂੰ ਵੀ ਲਾ ਸਕਦਾ।
ਹਾਂਜੀ, ਹਾਂਜੀ। ਇਹ ਕੋਈ ਇਹਦੇ ਵਿੱਚ ਇਹ ਝੂਠੇ ਆ ਇਲਜ਼ਾਮ ਹੈ, ਕੋਈ ਗੱਲਬਾਤ ਨਹੀਂ।
ਕੀ ਮੰਗ ਕਰਦੇ ਆ ਜਿਨ੍ਹਾਂ ਨੇ ਝੂਠੇ ਇਲਜ਼ਾਮ ਬਾਬਾ ਜੀ ਨੂੰ ਜਿਹੜਾ ਹੈਗਾ ਵੀ ਇੱਕ ਰੁਤਬਾ ਇੱਕ ਬਾਬਾ ਜੀ ਦਾ ਹੁੰਦਾ ਪਿੰਡ ਦੇ ਵਿੱਚ, ਸਾਰੇ ਜਿਹੜੇ ਆ ਉਹਨਾਂ ਦਾ ਰਿਸਪੈਕਟ ਕਰਦੇ, ਇੱਜ਼ਤ ਕਰਦੇ ਆ, ਉਹਨਾਂ ਦਾ ਦੋਸ਼ ਲਾ ਕੇ ਤੇ ਉਹਨਾਂ ਨੇ ਮਿੱਟੀ ਪਲੀਤ ਕਰਤੀ ਆ।
ਹਾਂਜੀ, ਹਾਂਜੀ। ਉਹ ਦੇਖੋ ਜੀ, ਇਹਦਾ ਇਹਨਾਂ ਨੂੰ ਹੱਕ ਮਿਲਣਾ ਚਾਹੀਦਾ। ਜਿਹੜਾ ਇਹਨਾਂ ਦੇ ਝੂਠਾ ਗਵਾਹੀਆਂ ਦਿੰਦੇ ਆ, ਤੇ ਇਹਨਾਂ ਨੂੰ ਹੱਕ ਮਿਲਣਾ ਚਾਹੀਦਾ।
ਧੰਨਵਾਦ।